ਨੇ, ਇਹ ਸਰਮਾਏਦਾਰ ਪਾਰਟੀਆਂ ਨੇ। ਜਿਹੜੇ ਅਸੀਂ ਲੋਕ ਆ, ਇੱਕ ਗਰੀਬ ਪਰਿਵਾਰਾਂ ਚੋਂ ਆ, ਪੇਂਡੂ ਲੋਕ ਆ, ਸਾਨੂੰ ਉੱਥੇ ਤਾਈਂ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਤਾਈਂ ਇਹਨਾਂ ਦੀ ਪਹੁੰਚ ਹੁੰਦੀ ਆ। ਪਰ ਸਾਡਾ ਜਿਹੜਾ ਮਤਲਬ ਆ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਸਾਡੇ ਵਾਤਾਵਰਨ ਨੂੰ ਬਚਾਉਣਾ।
ਮੇਰਾ ਨਾਮ ਜੋਗਿੰਦਰ ਸਿੰਘ, ਪਿੰਡ ਗੋਹ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ?
ਇਕੱਠ ਇਸ ਕਰਕੇ ਰੱਖਿਆ ਗਿਆ ਸੀਗਾ ਜੀ, ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓਗੈਸ, ਉਹਦੀਆਂ ਦੁਰਵਰਤੋਂ ਹੋ ਰਹੀ ਆ, ਨੁਕਸਾਨ ਹੋ ਰਿਹਾ ਹੈ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ, ਜਿਵੇਂ ਅਖਾੜੇ ਪਿੰਡ ਦੇ ਵਿੱਚ ਲੱਗੀ ਆ ਲੁਧਿਆਣੇ ਦੇ ਪਰਲੇ ਪਾਸੇ, ਸਾਡੇ ਘੁੰਗਰਾਲੀ ਰਾਜਪੂਤਾਂ ਲੱਗੀ ਹੋਈ ਆ, ਉਹਨਾਂ ਦੇ ਵਿੱਚ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ, ਇੰਨਾ ਪੋਲਿਊਸ਼ਨ ਆ ਉੱਥੇ। ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸੰਘਰਸ਼ ਕਰਨ ਦੀ ਲੋੜ ਪਈ। ਇਸ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ। ਇਸ ਕਰਕੇ ਅਸੀਂ, ਸਾਡੇ ਤਾਂ ਅਜੇ ਚਾਰ ਦੀਵਾਰੀ ਵੀ ਨਹੀਂ ਹੋਈ ਹੈਗੀ, ਇਸ ਕਰਕੇ ਅਸੀਂ ਇਹ ਇਕੱਠ ਰੱਖਿਆ ਸੀਗਾ ਵੀ ਇਹਨੂੰ ਹੁਣੇ ਹੀ ਇਹਨੂੰ ਤਬਦੀਲ ਕੀਤਾ ਜਾਵੇ, ਕਿਸੇ ਹੋਰ ਪਰਪਸ ਦੇ ਲਈ ਵਰਤ ਲੈਣ ਇਹਨੂੰ। ਇਹ ਬਾਇਓਗੈਸ ਆ ਜਿਹੜੀ, ਇਹਦੀ ਆੜ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਆਪਣੇ ਇਹਦੀ ਗੰਨੇ ਦੀ ਮੈਲ ਆ, ਉਹ ਵਰਤੀ ਜਾਂਦੀ ਆ, ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ। ਆਲੇ ਦੁਆਲੇ ਸਾਡੇ ਸਾਰਾ ਹੀ ਇਲਾਕਾ ਰਹਿਣ ਵਾਲਾ ਇਲਾਕਾ, ਗ੍ਰੀਨ ਜ਼ੋਨ ਹੈ ਸਾਡਾ, ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ।
ਅੱਜ ਮੰਗ ਪੱਤਰ ਲੈਣ ਲਈ ਐਮਐਲਏ ਪਹੁੰਚੇ ਸਨ, ਕੀ ਲੱਗਦਾ ਕੋਈ ਅਸਰ ਹੋਊਗਾ?
ਜੀ, ਅਸਰ ਤਾਂ ਦੇਖੋ ਜੀ ਸਰਕਾਰ ਨੇ ਕਰਨਾ, ਉਹਨਾਂ ਦੀਆਂ ਵੀ ਕੋਈ ਡਿਮਾਂਡਸ ਨੇ, ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ, ਸਾਡਾ ਉਹਨਾਂ ਨਾਲ ਰਿਲੇਸ਼ਨ ਹੈ। ਜੋ ਸਾਡੀ ਨਹੀਂ ਸੁਣਨਗੇ ਫਿਰ ਉਹ ਕਿਹਦੀ ਸੁਣਨਗੇ? ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ 'ਤੇ ਵੀ ਇਹਨੂੰ ਬੰਦ ਕਰਾਉਣ। ਉਹਨਾਂ ਨੇ ਕਿਤੇ ਪਬਲਿਕ ਨਹੀਂ ਚਾਹੀਦੀ, ਪਬਲਿਕ ਸੇਫ ਚਾਹੀਦੀ ਆ, ਸੇਫ ਜ਼ੋਨ ਆ। ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ, ਅਸੀਂ ਕਿਹੜਾ ਉਹਨਾਂ ਨੂੰ ਕਹਿੰਦੇ ਆ ਸੈਲਰ ਲਾ ਲੈਣ, ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇੰਨਾ ਪੋਲਿਊਸ਼ਨ ਨਾ ਹੋਵੇ। ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਹੈਗੇ ਵੀ ਨਾ ਲਾਉਣ ਸਾਡੇ ਇੰਡਸਟਰੀ, ਲੋਕਾਂ ਨੂੰ ਰੁਜ਼ਗਾਰ ਇਹ ਦੇਣਾ, ਕੋਈ ਹੋਰ ਇੰਡਸਟਰੀ ਲਾ ਕੇ ਦੇਣ, ਫੀਡ ਫੈਕਟਰੀ ਲਾ ਲੈਣ।
ਪਿੰਡ ਮੁਸ਼ਕਾਬਾਦ 35 ਦਿਨ ਹੋ ਗਏ ਧਰਨਾ ਚੱਲਦੇ ਨੂੰ, ਅੱਜ ਤੱਕ ਹੱਲ ਨਹੀਂ ਹੋਇਆ ਉਹਦਾ ਕੋਈ। ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲਏ ਤੋਂ ਆਏ ਸੀ ਕਰਨਗੇ ਕੋਈ ਹੱਲ?
ਦੇਖੋ ਜੀ, ਅਸੀਂ ਤਾਂ ਕਹਿੰਦੇ ਆ ਜੀ ਵੀ ਸਾਡਾ ਹੱਲ ਹੋਣਾ ਚਾਹੀਦਾ, ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ। ਵੀ ਸਾਨੂੰ ਵੀ ਨਹੀਂ ਓਕਣੇ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ, ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ। ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ, ਗਾਹਾਂ ਇੱਦੋਂ ਵੀ ਗਾਹਾਂ ਜਾਂਦਾ ਰਹੂਗਾ ਫਿਰ।
ਠੀਕ ਹੈ।
ਬੇਸਿਕਲੀ ਜੀ ਇਹ CBG plant ਹੈ, ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ, ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋਹ ਤੇ ਸੇਹ, ਗੋਹ ਖੰਨੇ ਹਲਕੇ 'ਚ ਪੈਂਦਾ ਤੇ ਜਿਹੜਾ ਸੇਹ ਆ ਸਮਰਾਲੇ ਹਲਕੇ 'ਚ ਪੈਂਦਾ। ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਨਾਲ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ, ਜਾਣੀ ਕਿ ਰਕਬਾ ਇਹਦੇ 'ਚ ਗੋਹ ਦਾ ਪੈਂਦਾ ਪਿੰਡ ਦਾ, ਉੱਥੇ CBG plant ਲੱਗ ਰਿਹਾ। ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਏ 'ਚ ਲੱਗਣ ਨਹੀਂ ਦੇਣਾ।
ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਪਲਾਂਟ ਲੱਗੇ ਹੋਏ ਨੇ, ਚਾਹੇ ਘੁੰਗਰਾਲੀ ਰਾਜਪੂਤਾ ਲੱਗਿਆ, ਚਾਹੇ ਮੁਸਕਾਬਾਦ ਲੱਗਿਆ ਸਮਰਾਲੇ ਹਲਕੇ 'ਚ, ਜਿਹੜੇ ਪੁਰਾਣੇ ਪਹਿਲਾਂ ਪਲਾਂਟ ਲੱਗੇ ਹੋਏ ਨੇ, ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ ਸਮੈਲ ਹੈ ਜਿਹੜੀ, ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ, ਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਇਹਦੇ ਚੋਂ ਨਿਕਲਦਾ ਉਹ ਪਾਣੀ ਹਜ਼ਾਰਡਸ ਹੈ, ਜੋ ਇਹਨਾਂ ਦਾ ਮੰਗ ਹੈ, ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ਾ ਹੈ। ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਘੁੰਗਰਾਲੀ ਰਾਜਪੂਤਾਂ, ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤਕਰੀਬਨ 35 ਦਿਨ ਹੋ ਗਏ। ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ, ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ। ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ। ਜਦੋਂ ਉਹਦਾ ਸੈਂਪਲ ਭਰਵਾਇਆ ਗਿਆ, ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ, ਜਿਹਦੇ ਕਰਕੇ ਹੁਣ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ। ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰੀਕਾਸ਼ਨਰੀ ਮੇਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ, ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਹੀ ਨਹੀਂ ਦੇਣਾ ਚਾਹੁੰਦੇ।
ਡਾਕਟਰ ਸਾਹਿਬ, ਗੱਲ ਕਰੀਏ 40 ਜਿਹੜੀ ਪੰਜਾਬ ਦੇ ਵਿੱਚ 40 ਫਿਰ ਲਾਇਸੈਂਸ ਪਾਸ ਕੀਤੇ ਗਏ ਨੇ, ਲੱਗਣ ਜਾ ਰਹੇ ਨੇ, ਤੇ ਜਿਹੜੀ ਸਰਕਾਰ ਸਖਤ ਕਿਉਂ ਕਦਮ ਕਿਉਂ ਨਹੀਂ ਚੁੱਕ ਰਹੀ?
ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਂਟ ਨੇ, ਇੱਕ ਕੈਟਾਗਰੀ A, ਇੱਕ ਕੈਟਾਗਰੀ B। ਜਿਹੜੀ A category ਦੇ CBG plant ਨੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪਰਾਲੀ ਤੇ ਨਾਲ ਜਿਹੜਾ ਸੁੱਕਿਆ, ਮਤਲਬ ਕਿ ਬਾਇਓਗੈਸ ਸੁੱਕੀ ਹੁੰਦੀ ਹੈ, ਜਿਹੜੇ ਸੁੱਕੀ ਵਰਤ ਸਕਦੇ ਹੋ, ਸੁੱਕਾ ਗੋਹਾ ਵਰਤ ਸਕਦੇ ਹੋ। ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ। ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਏ 'ਚ ਲੱਗ ਸਕਦਾ, ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ, ਉੱਥੇ ਪਾਣੀ ਨੂੰ ਟਰੀਟ ਕਰਨ ਦੇ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਉਹ ਟਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ੀਡਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਟ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਏ ਹੋਣ। ਸੋ ਇਸ ਕਰਕੇ ਇਹ ਕਰਦੇ, ਇਹਦੇ 'ਚ ਇੱਕ ਜਿਹੜੀ ਸਾਡੇ ਏਰੀਏ 'ਚ ਦਿੱਕਤ ਆਈ ਹੈ, ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਰੇ ਨਾ ਤਾਂ ਜ਼ੀਰਾ ਵਰਤਾਂਗੇ, ਨਾ ਹੀ ਉਰੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ, ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ, ਉਹ ਦੂਆ ਰੈੱਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ, ਜਿਹਦੇ ਕਰਕੇ ਸਾਡੇ ਏਰੀਏ 'ਚ ਇਹ ਪ੍ਰੋਬਲਮ ਆਈ ਹੈ। ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਨੂੰ ਦਿੱਤਾ ਦੋਏ MLA ਸਾਹਿਬ ਨੂੰ, ਮੈਨੂੰ ਤੇ MLA Jagtar Singh ji Dayalpura ਸਾਹਿਬ, MLA Amloh ਨੂੰ, ਆਪਣੇ ਸਮਰਾਲੇ ਨੂੰ, ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ, ਇਹ ਦੋਨੋਂ ਮੰਗ ਪੱਤਰ ਅਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦਿਆਂਗੇ ਤੇ ਨਾਲ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਭੇਜ ਦਾਂਗੇ ਔਰ ਡੀਸੀ ਲੁਧਿਆਣਾ ਨੂੰ ਵੀ ਅਸੀਂ ਹਦਾਇਤਾਂ ਭੇਜ ਦਾਂਗੇ।
ਗੱਲ ਕਰੀਏ ਮੁਸ਼ਕਾਬਾਦ ਦੀ ਜੀ, 34 ਦਿਨ ਤੋਂ ਉੱਤੇ ਹੋ ਗਏ ਲਗਾਤਾਰ ਧਰਨਾ ਲੱਗੇ ਨੂੰ, ਵੋਟਾਂ ਦਾ ਵੀ ਉਹਨਾਂ ਨੇ ਬਾਈਕਾਟ ਕੀਤਾ, ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਮੁਸ਼ਕਾਬਾਦ ਬਾਰੇ ਤਾਂ ਤੁਹਾਨੂੰ ਐਮਐਲਏ ਸਮਰਾਲਾ ਦੱਸ ਸਕਦੇ ਨੇ। ਜਿਹੜਾ ਮੇਰੇ ਏਰੀਏ ਦੇ ਵਿੱਚ ਪਲਾਂਟ ਲੱਗਿਆ ਹੋਇਆ ਸੀਗਾ ਆਪਣਾ ਘੁੰਗਰਾਲੀ ਰਾਜਪੂਤਾ ਵਿਖੇ, ਉਸ ਪਲਾਂਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਹੈ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਨੁਮਾਇੰਦੇ ਬੁਲਾਏ ਸੀ, ਈਵਨ then ਕਿ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੀ ਤੌਰ ਤੇ ਸਾਨੂੰ ਹਫਤਾ ਇੱਕ ਵੇਟ ਵੀ ਕਰਨੀ ਪਈ ਸੀ। ਇੱਕ ਹਫਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਆ। ਸੋ ਇਸ ਕਰਕੇ ਅਸੀਂ ਉਹ ਪਲਾਂਟ ਹੈ ਜਿਹੜਾ ਫੇਲ, ਜਿਹੜਾ ਰਿਪੋਰਟ ਵਾਲਾ ਪਲਾਂਟ ਹੈ, ਉਹ ਬਿਲਕੁਲ ਨਹੀਂ ਚੱਲ।